ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਪੰਚਾਇਤੀ ਸਮਿਤੀ, ਬਲਾਕ ਸਮਿਤੀ ਚੋਣਾਂ ਦੀ ਗੱਲ ਕਰਦੇ ਹਾਂ, ਜੋ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਪਿੰਡ ਅਕਾਲਗੜ੍ਹ ਤੋਂ, ਜੋਨ ਇੱਕ ਤੋਂ, ਜੋ ਕਿ ਬੀਬੀ ਗੁਰਪ੍ਰੀਤ ਕੌਰ ਜੀ ਉਮੀਦਵਾਰ ਹਨ, ਉਹ ਇਲੈਕਸ਼ਨ ਦੇ ਵਿੱਚ ਖੜ੍ਹੇ ਹਨ। ਪਤਨੀ ਸਰਦਾਰ ਬਲਜੀਤ ਸਿੰਘ ਜੀ, ਸਾਬਕਾ ਸਰਪੰਚ ਅਕਾਲਗੜ੍ਹ, ਉਹਨਾਂ ਦੀ ਧਰਮ ਪਤਨੀ ਵੱਲੋਂ ਇਹ ਇਲੈਕਸ਼ਨ ਲੜੀ ਜਾ ਰਹੀ ਹੈ ਜੀ। ਉਹਨਾਂ ਦੇ ਵੱਲੋਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ, ਗਲੀ ਗਲੀ ਦੇ ਵਿੱਚ ਜਾ ਕੇ ਲੋਕਾਂ ਨੂੰ ਬੇਨਤੀ ਕੀਤੀ ਗਈ ਹੈ, ਅਪੀਲ ਕੀਤੀ ਗਈ ਹੈ ਵੋਟਾਂ ਦੇ ਲਈ। ਸੋ ਗੱਲਬਾਤ ਕਰਦੇ ਹਾਂ ਇੱਥੇ ਸਾਬਕਾ ਸਰਪੰਚ, ਜਿਨ੍ਹਾਂ ਦੇ ਧਰਮ ਪਤਨੀ ਇਲੈਕਸ਼ਨ ਦੇ ਵਿੱਚ ਖੜ੍ਹੇ ਨੇ, ਉਹਨਾਂ ਦੇ ਨਾਲ। ਆ ਦਿਓ ਇੱਕ ਛੋਟਾ ਜਿਹਾ ਪੋਸਟਰ ਜੀ। ਅੱਜ ਬਲਾਕ ਸੰਮਤੀ ਦੀਆਂ ਜੋ ਚੋਣਾਂ, ਇਲੈਕਸ਼ਨ ਹੋਣ ਜਾ ਰਹੇ ਜੀ, ਆਪਣਾ ਥਾਣਾ ਗੋਬਿੰਦਗੜ੍ਹ ਦੇ ਜ਼ੋਨ ਨੰਬਰ ਇੱਕ ਤੋਂ ਤੁਹਾਡੇ ਜੋ ਧਰਮ ਪਤਨੀ ਜੀ ਬੀਬੀ ਗੁਰਮੀਤ ਕੌਰ ਜੀ ਇਸ ਇਲੈਕਸ਼ਨਾਂ ਦੇ ਵਿੱਚ ਖੜ੍ਹੇ ਨੇ। ਤੁਹਾਡੇ ਵੱਲੋਂ ਅੱਜ ਪਿੰਡ ਥਾਣਾ ਦੇ ਵਿੱਚ ਗਲੀ ਗਲੀ ਦੇ ਵਿੱਚ ਜਾ ਕੇ, ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਵੋਟਾਂ ਦੇ ਲਈ ਅਪੀਲ ਕੀਤੀ ਜਾ ਰਹੀ ਹੈ ਜੀ।
ਇਹ ਕਾਂਗਰਸੀ ਵਰਕਰ ਇਕੱਠੇ ਹੋ ਕੇ ਪਾਰਟੀ ਦੇ ਲਈ ਵੋਟਾਂ ਮੰਗ ਰਹੇ ਹਾਂ ਪਿੰਡ ਥਾਣਾ ਗੋਬਿੰਦਗੜ੍ਹ ਵਿਖੇ, ਅਤੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਕਾਂਗਰਸ ਪਾਰਟੀ ਨੂੰ ਵੋਟ ਪਾਓ ਅਤੇ ਅੱਗੇ ਆਉਣ ਵਾਲੀ ਜਿਹੜੀ ਸਤਾਈ ਦਾ ਮਿਸ਼ਨ ਹੈ ਸਾਡਾ ਕਾਂਗਰਸ ਪਾਰਟੀ ਸਰਕਾਰ ਲਿਆਉਣਾ, ਉਹਦੇ ਲਈ ਯੋਗਦਾਨ ਪਾਓ ਅਤੇ ਸਾਰਿਆਂ ਨੂੰ ਅਸੀਂ ਇਹੋ ਬੇਨਤੀ ਕਰਨ ਲਈ ਗਲੀ ਗਲੀ ਘੁੰਮ ਰਹੇ।
ਕਿਹੜੇ ਕਿਹੜੇ ਕੰਮ ਹੈ ਜੀ ਜਿਹੜੇ ਅ, ਇਲਾਕੇ ਦੇ ਹੋਣ ਵਾਲੇ ਹੈ ਤੁਹਾਡੇ ਜ਼ੋਨ ਦੇ?
ਕੰਮ ਤਾਂ ਜੀ ਸਾਡੇ ਜਦ ਦੀ ਇਹ ਸਰਕਾਰ ਆਪਣੇ ਆਮ ਆਦਮੀ ਦੀ ਆਈ ਹੈ, ਕੰਮ ਕੋਈ ਖਾਸ ਹੋਇਆ ਹੀ ਨਹੀਂ ਹੈ।
ਹੂੰ।
ਸੜਕਾਂ ਸਾਡੀਆਂ ਟੁੱਟੀਆਂ ਪਈਆਂ, ਲਿੰਕਾਂ ਸੜਕਾਂ ਦਾ ਬੁਰਾ ਹਾਲ ਹੈ ਅਤੇ ਪੰਚਾਇਤਾਂ ਨੂੰ ਕੋਈ ਗ੍ਰਾਂਟ ਨਹੀਂ ਆਈ, ਕੋਈ ਡਿਵੈਲਪਮੈਂਟ ਦੇ ਕੰਮ ਨਹੀਂ ਹੋਏ।
ਲਿੰਕ ਸੜਕ। ਹਾਂਜੀ। ਹੂੰ। ਹੂੰ।
ਸੋ ਕੰਮ ਲੋਕ ਦੁਖੀ ਹੈ ਸਰਕਾਰ ਤੋਂ, ਉਹ ਚਾਹੁੰਦੇ ਆ ਵੀ ਇੱਥੇ ਕਾਂਗਰਸ ਦੀ ਸਰਕਾਰ ਆਵੇ ਅਗਲੀ ਅਤੇ ਅਸੀਂ ਆਪਣੇ ਵਿਕਾਸ ਦੇ ਕੰਮ ਕਰਵਾਈਏ।
ਹੂੰ। ਕਿਹੜੇ ਕਿਹੜੇ ਪਿੰਡਾਂ ਦੀ ਜਿਹੜੀ ਸੜਕਾਂ ਦਾ ਬਹੁਤਾ ਕੰਮ ਖਰਾਬ ਹੈ?
ਆਪਣਾ ਜੀ ਆਹ ਖਿਜ਼ਰਾਬਾਦ ਤੋਂ ਲੈ ਕੇ ਚੜੌਲੀ ਤੱਕ ਅਤੇ ਸਾਡੇ ਪਿੰਡਾਂ ਦੀਆਂ ਸਾਰੀਆਂ ਹੀ ਸੜਕਾਂ ਜਿੰਨੀਆਂ ਲਿੰਕ ਰੋਡਾਂ ਹੈ, ਸਾਰੀਆਂ ਟੁੱਟੀਆਂ।
ਹੂੰ।
ਤੁਸੀਂ ਆਪ ਦੇਖਿਆ, ਤੁਸੀਂ ਆਏ ਲੰਘ ਕੇ ਆਏ ਹੋਣੇ ਅਤੇ ਦੇਖ ਲਓ ਰਸਤਿਆਂ ਦਾ ਕੀ ਹਾਲ ਹੈ। ਪਿੱਛੇ ਮਿੱਟੀ ਮੁੱਟੀ ਪਾ ਕੇ ਲੋਕਾਂ ਨੇ ਆਪਣੇ ਵੱਲੋਂ ਟੋਏ ਭਰੇ ਆ।
ਸੋ ਤੁਸੀਂ ਵੋਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ? ਤੁਸੀਂ ਹੁਣ ਬੇਨਤੀ ਕਰ ਰਹੇ ਹੋ ਜੀ ਵੋਟਾਂ ਦੇ ਲਈ ਜੀ।
ਅਸੀਂ ਤਾਂ ਇਹੋ ਕਹਿੰਦੇ ਵੀ ਜਿਹੜੇ ਅੱਗੇ ਸੰਮਤੀ ਦੀ ਇਲੈਕਸ਼ਨ ਆਉਂਦੀ ਸੀ, ਉਹ ਸਰਕਾਰ ਜਦੋਂ ਬਣਦੀ ਸੀ ਉਹਦੇ ਸਾਲ ਦੇ ਵਿੱਚ ਇਲੈ- ਇਲੈਕਸ਼ਨ ਹੋ ਜਾਂਦੀ ਸੀ ਸੰਮਤੀ ਦੀ, ਅਤੇ ਉਹ ਲੋਕ ਸਰਕਾਰ ਨੂੰ ਪਾ ਦਿੰਦੇ ਸੀ ਵੀ ਚਲੋ ਸੰਮਤੀ ਰਲ ਕੇ ਸਰਕਾਰ ਦੇ ਨਾਲ ਡਿਵੈਲਪਮੈਂਟ ਕਰਾਵੇ। ਪਰ ਇਸ ਵਾਰੀ ਜਿਹੜੀਆਂ ਵੋਟਾਂ ਇਹ ਸਾਢੇ ਤਿੰਨ ਸਾਲ ਲੇਟ ਹੋ ਗਈਆਂ। ਜਿਹੜਾ ਸਰਕਾਰ ਦਾ ਟਾਈਮ ਉਹ ਲੰਘ ਚੁੱਕਿਆ, ਸਰਕਾਰ ਛੇ ਮਹੀਨੇ ਦੀ ਪੁਰਾਣੀ ਹੈ। ਸੋ ਅਸੀਂ ਤਾਂ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਅਗਲੀ ਸਰਕਾਰ ਆਉਣੀ ਹੈ, ਵੀ ਤੁਸੀਂ ਸੋਚ ਸਮਝ ਕੇ ਕਾਂਗਰਸ ਪਾਰਟੀ ਨੂੰ ਵੋਟ ਪਾਓ ਅਤੇ ਅੱਗੇ ਆਪਾਂ ਆਪਣੀ ਸਰਕਾਰ ਬਣਾਈਏ।
ਅ, ਇੱਕ ਕਾਂਗਰਸ ਪਾਰਟੀ ਦੇ ਸਾਬਕਾ ਜਿਹੜੇ ਸਸਪੈਂਡ ਕੀਤੇ ਨਵਜੋਤ ਕੌਰ ਸਿੱਧੂ, ਉਹਨਾਂ ਨੇ ਇਲਜ਼ਾਮ ਲਾਇਆ ਕਿ ਜਿਹੜੇ ਕੈਂਡੀਡੇਟ ਖੜ੍ਹੇ ਹੁੰਦੇ ਨੇ ਹੇਠਾਂ ਤੋਂ ਲੈ ਕੇ ਉੱਪਰ ਤੱਕ, ਉਹ ਸਾਰੇ ਕਾਂਗਰਸ ਦੀ ਹਾਈ ਕਮਾਂਡ ਨੂੰ ਪੈਸੇ ਦੇ ਕੇ ਫਿਰ ਟਿਕਟਾਂ ਲੈਂਦੇ ਨੇ। ਕਿੰਨੀ ਕੁ ਸੱਚਾਈ ਹੈ ਇਹਦੇ 'ਚ?
ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਾਡੇ ਇਲਾਕੇ ਤੋਂ ਦੇਖ ਲਓ ਜੀ, ਆਹ ਖਰੜ ਹਲਕੇ ਤੋਂ ਸਾਡੇ ਨੇੜੇ ਦੇ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ ਆ। ਉਹ ਆਪ ਕਹਿੰਦੇ ਵੀ ਅਸੀਂ ਤਾਂ ਪੰਜ ਪੈਸੇ ਵੀ ਨਹੀਂ ਦਿੱਤੇ ਕਿਸੇ ਨੂੰ। ਉਹਨਾਂ ਨੂੰ ਬੈਠੇ ਬਿਠਾਇਆ ਨੂੰ ਮੁੱਖ ਮੰਤਰੀ ਬਣਾਇਆ, ਉਹਨਾਂ ਨੂੰ ਆਪ ਵੀ ਖੁਦ ਪਤਾ ਨਹੀਂ ਸੀ ਵੀ ਮੈਨੂੰ ਮੁੱਖ ਮੰਤਰੀ ਬਣਾਉਣਾ। ਫਿਰ ਪੰਜ ਸੌ ਕਰੋੜ ਵਾਲੀ ਗੱਲ ਦਾ ਕਿੱਥੇ ਕੋਈ ਆਧਾਰ? ਇਹ ਤਾਂ ਇੱਕ
ਜਾਖੜ ਸਾਹਿਬ ਜਾਖੜ ਸਾਹਿਬ ਨੇ ਸਾਢੇ ਤਿੰਨ ਸੌ ਕਰੋੜ ਦੀ ਗੱਲ ਕੀਤੀ ਹੈ।
ਇਹ ਤਾਂ ਸ਼ੋਸ਼ੇਬਾਜ਼ੀਆਂ ਛੱਡਦੇ ਰਹਿੰਦੇ ਆ। ਜਦੋਂ ਕੋਈ ਪਾਰਟੀ ਦੇ ਬਾਹਰ ਚਲੇ ਜਾਂਦਾ, ਨਿਕਲਦਾ, ਉਹ ਫਿਰ ਇਲਜ਼ਾਮ ਲਾਉਣ ਲੱਗ ਜਾਂਦਾ। ਜਦੋਂ ਵਿੱਚ ਹੁੰਦਾ ਜਦ ਕੋਈ ਗੱਲ ਨਹੀਂ।
ਠੀਕ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਚੋਣ ਇਲੈਕਸ਼ਨ ਬਲਾਕ ਸੰਮਤੀ ਦੇ ਵਾਰਡ ਨੰਬਰ ਇੱਕ ਦੇ ਵਿੱਚ, ਅਸੀਂ ਜੋਨ ਨੰਬਰ ਇੱਕ ਦੇ ਵਿੱਚ ਸਰਦਾਰ ਬਲਜੀਤ ਸਿੰਘ ਜੀ ਨਾਲ ਦੀ ਧਰਮ ਪਤਨੀ ਬੀਬੀ ਗੁਰਪ੍ਰੀਤ ਕੌਰ ਇਲੈਕਸ਼ਨ ਖੜ੍ਹੀ ਹੈ। ਅਸੀਂ ਉਸ ਇਲੈਕਸ਼ਨ ਦੇ ਜਿੱਤਣ ਵਾਸਤੇ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ ਵੀ ਸਾਨੂੰ, ਅਸੀਂ ਅਪੀਲ ਕਰਦੇ ਹਾਂ ਵੀ ਸਾਨੂੰ ਸਭ ਤੋਂ ਵੱਧ ਤੋਂ ਵੱਧ ਵੋਟਾਂ ਨਾਲ ਕਾਂਗਰਸ ਪਾਰਟੀ ਨੂੰ ਸਾਰੇ ਜ਼ੋਨਾਂ ਦੇ ਵਿੱਚ ਜਿਤਾਇਆ ਜਾਵੇ।
ਠੀਕ।